नौ दशमलव छह पाँच करोड़ रुपए की लागत से बनने वाली पचास गांवों की लाइफलाइन घरोटा दीनानगर सड़क का निरीक्षण। कैबिनेट मंत्री ने कहा, अनियमितताएं बर्दाश्त नहीं की जाएंगी। घरोटा, Iravati News. कैबिनेट मंत्री लाल चंद कटारूचक ने निर्माणाधीन घरोटा दीनानगर सड़क का निरीक्षण किया। इस सड़क का शिलान्यास कुछ सप्ताह पहले स्वयं मंत्री ने किया था। निरीक्षण के दौरान उन्होंने कार्य की गति और गुणवत्ता की जानकारी ली और अधिकारियों को मानकों से कोई समझौता न करने के सख्त निर्देश दिए। मंत्री लाल चंद कटारूचक ने कहा कि इस महत्वपूर्ण परियोजना पर नौ दशमलव छह पाँच करोड़ रुपए खर्च की जा रही है। उन्होंने स्पष्ट किया कि यह सड़क लंबे समय से उपेक्षा का शिकार थी, लेकिन अब इसे आधुनिक तरीके से तैयार किया जा रहा है। उन्होंने कहा, सरकार की प्राथमिकता लोगों को सुविधाजनक और गुणवत्तापूर्ण सड़कें उपलब्ध कराना है। किसी भी प्रकार की अनियमितता बर्दाश्त नहीं की जाएगी। ऐतिहासिक एवं सांस्कृतिक महत्व। घरोटा दीनानगर सड़क न केवल परिवहन के लिए महत्वपूर्ण है, बल्कि ऐतिहासिक दृष्टि से भी विशेष दर्जा रखती है। प्रथम परमवीर चक्र विजेता कैप्टन गुरबचन सिंह सलारिया का गांव इसी सड़क से जुड़ा है। इसके अलावा प्रसिद्ध बॉलीवुड अभिनेता देव आनंद का गांव भी इस सड़क से सीधे जुड़ा हुआ है।
ਇਹਦਾ ਹੁਣ ਨਾਂ ਆ ਪਲਾਨ ਰੋਡ। ਪਲਾਨ ਰੋਡ ਦਾ ਮਤਲਬ ਕੀ ਹੁੰਦਾ? ਲਿੰਕ ਰੋਡ ਦਾ ਮਤਲਬ ਇਹ ਹੈ ਵੀ ਉਹ ਪੁਰਾਣਾ ਸਟੈਂਡਰਡ, ਜਦੋਂ ਟਾਂਗੇ ਚੱਲਦੇ ਸੀ, ਗੱਡੇ ਚੱਲਦੇ ਸੀ, ਉਸ ਵੇਲੇ ਦੇ ਸਟੈਂਡਰਡ ਦੇ ਮੁਤਾਬਕ ਹੀ ਰੋਡ ਬਣਦੇ ਆ। ਪਲਾਨ ਰੋਡ ਦਾ ਮਤਲਬ ਇਹ ਹੈ ਕਿ ਮੌਕੇ ਦੀ ਉੱਥੇ ਕਿੰਨਾ ਭਾਰ ਪੈ ਰਿਹਾ, ਪੰਜਾਬੀ 'ਚ ਗੱਲ ਕਰਾਂ ਵੀ ਇਸ ਵੇਲੇ ਕਿੰਨਾ ਭਾਰ ਆ ਸੜਕ ਤੇ, ਕਿੰਨੇ ਟਰਾਲੇ ਲੰਘਦੇ ਆ, ਕਿੰਨੇ ਲੋਕ ਲੰਘਦੇ ਆ। ਤੇ ਪਲਾਨ ਰੋਡ ਜਿਹੜਾ ਆ, ਇਹ ਤੁਹਾਡਾ ਪਲਾਨ ਰੋਡ ਬਣਿਆ। ਇਹ ਤਿੰਨ ਲੇਅਰ ਦਾ, ਠੇਕੇਦਾਰ ਸਾਹਿਬ, ਤਿੰਨ ਲੇਅਰ, ਤਿੰਨ ਲੇਅਰ ਦੀ ਜਿਹੜੀ ਆ ਉਹ ਇੱਥੇ ਪ੍ਰੀ ਮਿਕਸ ਪੈਣੀ ਹੈ ਤੇ ਤਿੰਨ ਲੇਅਰ। ਤੁਸੀਂ ਵੀ ਖਿਆਲ ਰੱਖਿਓ ਵੀ ਇਹ ਕੰਮ ਚੰਗਾ ਹੋਵੇ ਤੁਹਾਡਾ।
ਉਦਘਾਟਨ ਕੀਤਾ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਕਿਉਂਕਿ ਇੱਥੇ ਜ਼ਿਮੀਂਦਾਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਵੀ ਜਦੋਂ ਆਪਾਂ ਗੰਨਾ ਗੁੰਨਾ ਖੜਦੇ ਸੀ, ਟਰਾਲੀਆਂ ਫਸਦੀਆਂ ਸੀ, ਨਾਲੇ ਭੱਠੇ ਦੀਆਂ ਟਰਾਲੀਆਂ ਕਾਰਨ ਰੋਡ ਹੋਰ ਜ਼ਿਆਦਾ ਖਰਾਬ ਹੋ ਗਿਆ ਸੀ ਤੇ ਭੱਠੇ ਦੀਆਂ ਟਰਾਲੀਆਂ ਵੀ ਇਹਨਾਂ ਨੇ ਇੱਥੋਂ ਬੰਦ ਕਰਾਈਆਂ ਦਿਨ ਦੇ ਟਾਈਮ। ਇਹ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ, ਬਹੁਤ ਵਧੀਆ।
ਸਰਪੰਚ ਪਿੰਡ ਕੋਠੇ ਕੁੰਤਰਪੁਰ ਤੋਂ। ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜਿਹੜਾ ਕਿ ਇਹ ਸੜਕ ਬਣੀ ਹੈ। ਇਹ ਕਾਫੀ ਚਿਰਾਂ ਤੋਂ ਪੈਂਡਿੰਗ ਸੀ ਤੇ ਲੋਕਾਂ ਦੀ ਮੰਗ ਸੀ। ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਦੀ ਬਸ ਇਹੋ ਡਿਮਾਂਡ ਸੀ, ਇਹ ਸੜਕ ਜਦੋਂ ਸਰਕਾਰ ਬਣਦੀ ਆਮ ਆਦਮੀ ਪਾਰਟੀ ਦੇ, ਜਲਦ ਤੋਂ ਜਲਦ ਬਣਾਈ ਜਾਏ।
ਨਮਸਕਾਰ, ਮੈਂ ਜੁਗਲ ਕਿਸ਼ੋਰ ਪੰਗੋਤਰਾ। ਬਹੁਤ ਬਹੁਤ ਧੰਨਵਾਦ ਜੀ ਮੰਤਰੀ ਜੀ ਦਾ, ਜਿਨ੍ਹਾਂ ਨੇ ਬੜੀ ਚਿਰ ਤੋਂ ਮੰਗ ਸੀ ਸਾਡੀ ਕਿ ਇਹ ਸੜਕ ਬਣੇ, ਕਿਉਂਕਿ ਅਸੀਂ ਸਟੂਡੈਂਟ ਆ, ਪੜ੍ਹਨ ਵਾਲੇ ਬੱਚੇ ਆ, ਇਸ ਕਰਕੇ ਜਾਣਾ ਪੈਂਦਾ ਸਕੂਲਾਂ ਨੂੰ ਤੇ ਬੜਾ ਮਾੜਾ ਹਾਲ।
ਸਰਪੰਚ ਪਿੰਡ ਬਗਿਆਲ ਲਾਡਾ। ਸਮੇਂ ਤੋਂ ਹੀ ਲਮਕਣ ਡਿਆ ਸੀ ਕੰਮ।
ਤੇ ਘੱਟੋ ਘੱਟ ਵੀ ਪੰਜਾਹ ਪਿੰਡਾਂ ਨੂੰ ਇਹ ਸੜਕ ਦੀ ਲੋੜ ਸੀ, ਉਹਨਾਂ ਦੀ ਮੰਗ ਜਿਹੜੀ ਪੂਰੀ ਹੋ ਰਹੀ ਆ ਤੇ ਲੋਕਾਂ ਵਿੱਚ ਬਹੁਤ ਖੁਸ਼ੀ ਆ। ਘਰੋਟੇ ਤੋਂ ਦੀਨਾਨਗਰ ਤੱਕ ਦਾ ਇਹ ਇਹ ਸੜਕ ਵਾ ਤੇ ਲੋਕਾਂ ਵਿੱਚ ਬਹੁਤ ਖੁਸ਼ੀ ਆ ਤੇ ਬਹੁਤ ਅ, ਲੰਮੇ ਦੀ- ਦੀ- ਚਿਰ ਦੀ ਇਹ ਮੰਗ ਸੀ ਤੇ ਅਸੀਂ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਨੇ ਆ ਵੀ ਜਿਹੜਾ ਇਹ ਕੋਈ ਤੋਹਫਾ ਹੀ ਮਿਲਿਆ ਸਾਨੂੰ।
ਪਿੰਡ ਸ਼ਨੀ ਟੋਲਾ, ਸਾਬਕਾ ਸਰਪੰਚ। ਮੈਂ ਅਸੀਂ ਕਹਿੰਦੇ ਹਾਂ ਵੀ ਜੇ ਸੜਕ ਦਾ ਕੰਮ ਲ- ਹੋਇਆ, ਕੰਮ ਸ਼ੁਰੂ, ਪਰ ਲੇਟ ਹੋਇਆ, ਪਰ ਹੋਵੇ ਚੰਗਾ, ਵਧੀਆ ਹੋਵੇ, ਜਿੰਨਾ ਚਿਰ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਕਿਸਮ ਦੀ, ਤੇ ਵਧੀਆ ਢੰਗ ਨਾਲ ਇਹਦਾ ਕੰਮ ਜਿਹੜਾ ਨਾ ਉਹ ਨੇਪਰੇ ਚੜ੍ਹੇ ਔਰ ਦੁਨੀਆ ਖੁਸ਼ ਹੋਵੇ ਜੀ। ਮੈਂ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜੇ ਉਹਨਾਂ ਨੇ ਆਪ ਸਾਡੇ ਅ, ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਜੇ ਜਿਹੜੀ ਸੜਕ ਦਾ ਕੰਮ ਸ਼ੁਰੂ ਕੀਤਾ ਹੈ ਨਾ, ਸਾਰੇ ਪਿੰਡਾਂ ਨੂੰ ਇਹਦਾ ਸੁੱਖ ਅਰਮਾਨ ਹੋਣਾ ਔਰ ਬਹੁਤ ਬਹੁਤ ਧੰਨਵਾਦ।